ਵੇਚਣਾ ਦੁਨੀਆ ਦੀ ਨੰਬਰ 1 ਕਲਾ। ਜੇ ਕੋਈ ਬੰਦਾ ਵੇਚਣਾ ਸਿੱਖ ਲੈਂਦਾ, ਸੇਲ ਕਰਨਾ ਸਿੱਖ ਲੈਂਦਾ, ਤਾਂ ਉਹ ਕੁਝ ਵੀ ਕਰ ਸਕਦਾ। ਤੁਹਾਡਾ ਡਿਪਾਰਟਮੈਂਟ, ਤੁਹਾਡਾ ਪ੍ਰੋਫੈਸ਼ਨ ਕੁਝ ਵੀ ਹੋਵੇ, ਜੇ ਤੁਹਾਨੂੰ ਵੇਚਣਾ ਆਉਂਦਾ ਤਾਂ ਤੁਸੀਂ ਜ਼ਿੰਦਗੀ 'ਚ ਕੁਝ ਵੀ ਕਰ ਸਕਦੇ ਹੋ ਤੇ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਜ਼ਿੰਦਗੀ 'ਚ ਬਹੁਤ ਵੱਡੀ ਕਮਾਈ ਕਰ ਸਕਦੇ ਹੋ। ਮੈਂ ਅੱਜ ਪੜ੍ਹ ਰਿਹਾ ਜੀ How to Sell Anything to Anyone by Joe Girard। ਜੋ ਜਰਾਰਡ ਉਹ ਇਨਸਾਨ ਆ ਜਿਹਨੂੰ ਗਿਨੀਜ਼ ਬੁੱਕ ਰਿਕਾਰਡ ਦੇ ਵਿੱਚ ਨਾਮ ਦਰਜ ਕਰਾਉਣ ਦਾ ਮੌਕਾ ਮਿਲਿਆ। ਉਹਨੇ ਇੱਕ ਸਾਲ ਦੇ ਵਿੱਚ 13,001 ਕਾਰ ਸੇਲ ਕੀਤੀ, ਜੋ ਕਿ ਦੁਨੀਆ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਰਿਕਾਰਡ ਆ। ਤੇ ਇਹ ਬਹੁਤ ਕਮਾਲ ਦੀ ਗੱਲ ਆ ਕਿ ਇੱਕ ਬੰਦੇ ਨੇ ਇੰਨਾ ਵੱਡਾ ਰਿਕਾਰਡ ਬਣਾਤਾ, ਕਿਉਂਕਿ ਜੋ ਜਰਾਰਡ ਦੀ ਮੈਂ ਜਿਹੜੀ ਬੁੱਕ ਪੜ੍ਹੀ ਆ, ਉਹਨੇ ਇੱਕ ਗੱਲ ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਕਿ ਤੁਸੀਂ ਜੇ ਕਿਸੇ ਇੱਕ ਆਪਣੇ ਕਸਟਮਰ ਨੂੰ ਨਾਰਾਜ਼ ਕਰਦੇ ਹੋ ਤਾਂ ਇਹਦਾ ਮਤਲਬ ਤੁਸੀਂ 250 ਕਸਟਮਰ ਨਾਰਾਜ਼ ਕਰਤੇ, ਕਿਉਂਕਿ ਇੱਕ ਬੰਦਾ ਲਗਭਗ 250 ਬੰਦਿਆਂ ਨੂੰ ਮਿਲਦਾ। ਤੇ ਜੇ ਤੁਸੀਂ ਹਫ਼ਤੇ ਦੇ ਵਿੱਚ ਸਿਰਫ ਦੋ ਕਸਟਮਰਾਂ ਨੂੰ ਨਾਰਾਜ਼ ਕਰਦੇ ਹੋ ਤਾਂ ਸਾਲ ਦੇ ਵਿੱਚ ਲਗਭਗ 26,000 ਤੁਹਾਡੇ ਜਿਹੜੇ ਗਾਹਕ ਆ ਤੁਹਾਡੇ ਤੋਂ ਨਾਖੁਸ਼ ਹੋ ਜਾਣਗੇ, ਕਿਉਂਕਿ ਉਹ ਦੋ ਬੰਦੇ ਅੱਗੇ 500 ਬੰਦੇ ਨੂੰ ਅੱਗੇ ਜਾਣਦੇ ਹੋਣਗੇ। ਸੋ ਸੈਲਿੰਗ ਦੀ ਕਲਾ ਸਿੱਖੋ। ਜੇ ਤੁਸੀਂ ਕਿਸੇ ਵੀ ਬਿਜ਼ਨਸ ਦੇ ਵਿੱਚ ਹੋ ਤਾਂ ਆਪਣੇ ਕਸਟਮਰ ਦਾ ਖਾਸ ਧਿਆਨ ਰੱਖੋ, ਇਹ ਨਹੀਂ ਕਿ ਚੀਜ਼ ਵੇਚੀ ਤੇ ਬਸ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਕਿ ਚੰਗੀਆਂ ਚੰਗੀਆਂ ਕਿਤਾਬਾਂ ਪੜ੍ਹੋ। ਮੈਨੂੰ ਇਹ ਬੁੱਕ ਬਹੁਤ ਵਧੀਆ ਲੱਗੀ, ਤਾਂ ਹੀ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਤੇ ਇੱਕ ਬੁੱਕ ਆਪਾਂ ਈ ਮਿਥ ਵੀ ਮੰਗਾਈ ਆ, ਇਹ ਬੁੱਕ ਵੀ ਬਿਜ਼ਨਸ ਤੇ ਬਹੁਤ ਵਧੀਆ। ਇਸ ਤੋਂ ਬਿਨਾਂ ਜੇ ਤੁਸੀਂ ਆਪਣਾ ਬੁਟੀਕ ਸਟਾਰਟ ਕਰਨਾ ਚਾਹੁੰਦੇ ਹੋ ਤੇ ਮੈਂ ਤੁਹਾਨੂੰ ਕਹੂੰਗਾ ਕਿ ਬੁਟੀਕ ਸਟਾਰਟ ਕਰਨ ਤੋਂ ਪਹਿਲਾਂ ਤੁਸੀਂ ਬੁਟੀਕ ਦੀ ਪੂਰੀ ਨੌਲੇਜ ਜ਼ਰੂਰ ਲੈ ਲਓ ਕਿ ਕਿਵੇਂ ਆਪਾਂ ਬੁਟੀਕ ਦੇ ਬਿਜ਼ਨਸ ਵਿੱਚ ਕਾਮਯਾਬ ਹੋ ਸਕਦੇ ਹਾਂ। ਸੋ ਆਪਾਂ Fanostyle boutique mastery course ਬਣਾਇਆ ਹੋਇਆ, ਉਸ ਕੋਰਸ ਦੇ ਰਾਹੀਂ ਤੁਸੀਂ ਸਿੱਖ ਸਕੋਗੇ ਕਿਵੇਂ ਤੁਸੀਂ ਜ਼ੀਰੋ ਤੋਂ ਬੁਟੀਕ ਨੂੰ ਸਟਾਰਟ ਕਰਕੇ ਟੌਪ ਲੈਵਲ ਤੱਕ ਆਪਣਾ ਬੁਟੀਕ ਬਣਾ ਸਕਦੇ ਹੋ। ਕਿਉਂਕਿ ਜਦੋਂ ਅਸੀਂ ਬੁਟੀਕ ਸਟਾਰਟ ਕੀਤਾ ਸੀ, ਅਸੀਂ ਆਪਣੇ ਘਰ ਤੋਂ ਸਟਾਰਟ ਕੀਤਾ ਸੀ ਤੇ ਅੱਜ ਆਪਣਾ ਬਹੁਤ ਸੋਹਣਾ ਸਟੋਰ ਬਣਿਆ ਹੋਇਆ, ਸ਼ੋਰੂਮ ਬਣਿਆ ਹੋਇਆ। ਸੋ ਬਹੁਤ ਸਾਰੇ ਮੈਨੂੰ ਮੈਸੇਜ ਵੀ ਹਰ ਰੋਜ਼ ਆਉਂਦੇ ਰਹਿੰਦੇ ਆ ਕਿ ਅਸੀਂ ਆਪਣਾ ਬੁਟੀਕ ਸਟਾਰਟ ਕਰਨਾ, ਤੇ ਕਾਫੀ ਕਹਿੰਦੇ ਅਸੀਂ ਇੰਨੀ ਇਨਵੈਸਟਮੈਂਟ ਲਾਉਣੀ, ਅਸੀਂ 5 ਲੱਖ ਲਾਉਣਾ, ਅਸੀਂ 10 ਲੱਖ ਲਾਉਣਾ, ਅਸੀਂ 15 ਲੱਖ ਲਾਉਣਾ। ਸੋ ਮੈਂ ਸਾਰਿਆਂ ਨੂੰ ਕਹਿਣਾ ਹੁੰਦਾ ਕਿ ਛੋਟਾ ਸਟਾਰਟ ਕਰੋ, ਪਹਿਲਾਂ ਵੇਚਣ ਦੀ ਕਲਾ ਸਿੱਖੋ। ਸੋ ਤੁਹਾਨੂੰ ਵੀਡੀਓ ਕਿਵੇਂ ਲੱਗੀ, ਲਾਈਕ ਕਰਕੇ ਕਮੈਂਟ ਕਰਕੇ ਜਰੂਰ ਦੱਸੋ ਤੇ ਕੋਰਸ ਨੂੰ ਜਰੂਰ ਜੁਆਇਨ ਕਰ ਲਿਓ ਜੀ, Fanostyle Boutique Mastery Course, link profile bio 'ਚ ਦਿੱਤਾ ਹੋਇਆ। ਬਾਕੀ ਸਕਰੀਨ ਤੇ WhatsApp number ਆ ਰਿਹਾ, ਤੁਸੀਂ ਉੱਥੇ ਵੀ ਮੈਸੇਜ ਕਰਕੇ ਇਹ ਕੋਰਸ ਜੁਆਇਨ ਕਰ ਸਕਦੇ ਹੋ। ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਮਾਰਕੀਟਿੰਗ ਕਿਵੇਂ ਕਰਨੀ ਹੈ, ਸੇਲ ਕਿਵੇਂ ਕਰਨੀ ਹੈ, ਪ੍ਰਮੋਸ਼ਨ ਕਿਵੇਂ ਕਰਨਾ, ਕਿਵੇਂ ਬੁਟੀਕ ਨੂੰ ਤੁਸੀਂ ਸਕਸੈਸਫੁਲ ਬਣਾਉਣਾ।